ਗੁਰ ਕਾ ਸ਼ਬਦ ਰਤਨ ਹੈ। ਗੁਰ ਕਾ ਸ਼ਬਦ ਰਤਨ ਹੈ, ਹੀਰੇ ਜਿਤ ਜੜਾਉ। ਗੁਰ ਕਾ ਸ਼ਬਦ ਰਤਨ ਹੈ, ਹੀਰੇ ਜਿਤ ਜੜਾਉ। ਸ਼ਬਦ ਰਤਨ ਜਿਤ ਮਨ ਲਾਗਾ, ਇਹ ਹੋਆ ਸਮਾਉ। ਸ਼ਬਦ ਸੇਤੀ ਮਨ ਮਿਲਿਆ, ਸੱਚੈ ਲਾਇਆ ਭਾਉ। ਆਪੇ ਹੀਰਾ ਰਤਨ ਆਪੇ ਜਿਸਨੂੰ ਦੇ ਬੁਝਾਏ। ਕਹੈ ਨਾਨਕ ਸ਼ਬਦ ਰਤਨ ਹੈ, ਹੀਰਾ ਜਿਤ ਜੜਾਉ। ਕਹੈ ਨਾਨਕ ਸ਼ਬਦ ਰਤਨ ਹੈ, ਹੀਰਾ ਜਿਤ ਜੜਾਉ। ਗੁਰ ਕਾ ਸ਼ਬਦ ਰਤਨ ਹੈ, ਗੁਰ ਕਾ ਸ਼ਬਦ ਰਤਨ ਹੈ। ਵਾਹਿਗੁਰੂ। ਨਟ ਮਹਲਾ ਪੰਜਵਾਂ। ਮੇਰੇ ਸਰਬਸ ਨਾਮ ਨਿਧਾਨ, ਮੇਰੇ ਸਰਬਸ ਨਾਮ ਨਿਧਾਨ, ਕਰ ਕਿਰਪਾ ਸਾਧੂ ਸੰਗ ਮਿਲਿਓ, ਸਤਿਗੁਰ ਦੀਨੋ ਦਾਨ।
ਧੰਨ ਧੰਨ ਸਤਿਗੁਰੂ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਇਹ ਅੰਮ੍ਰਿਤਮਈ ਸ਼ਬਦ, ਜੋ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 979 ਅੰਗ ਉੱਤੇ ਸੁਸ਼ੋਭਿਤ ਹੈ। ਆਓ, ਜਿਸ ਤਰ੍ਹਾਂ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਲੜੀਵਾਰ ਹਰ ਰੋਜ਼ ਸ਼ਬਦ ਵਿਚਾਰ ਚੱਲਦੀ ਹੈ, ਸਤਿਗੁਰੂ ਦੀ ਕਿਰਪਾ ਸਦਕਾ ਨਟ ਰਾਗ ਦੇ ਵਿੱਚ ਪੰਜਵੇਂ ਪਾਤਸ਼ਾਹ ਜੀ ਦੇ ਸ਼ਬਦ ਚੱਲ ਰਹੇ ਹਨ। ਅੱਜ ਦਾ ਸ਼ਬਦ ਜੋ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 979 ਅੰਗ ਉੱਤੇ ਸੁਸ਼ੋਭਿਤ ਹੈ, ਆਓ ਇਸ ਦੀ ਵਿਚਾਰ ਕਰੀਏ। ਨਟ ਮਹਲਾ ਪੰਜਵਾਂ। ਮੇਰੇ ਸਰਬਸ ਨਾਮ ਨਿਧਾਨ। ਪਰਮਾਤਮਾ ਦਾ ਜੋ ਨਾਮ ਖਜ਼ਾਨਾ ਹੈ, ਇਹੀ ਮੇਰੇ ਲਈ ਸਾਰੇ ਦੁਨੀਆ ਦੇ ਪਦਾਰਥ ਧਨ ਹਨ। ਇਹ ਨਾਮ ਧਨ ਜੋ ਹੈ, ਉਸ ਵਾਹਿਗੁਰੂ ਦਾ ਨਾਮ, ਇਹ ਹੀ ਜੋ ਸਾਰੇ ਦੁਨੀਆ ਦੇ ਪਦਾਰਥ ਧਨ ਹਨ, ਉਹ ਸਾਰੇ ਮੇਰੇ ਲਈ ਇਹ ਨਾਮ ਦਾ ਧਨ ਹੀ ਹੈ। ਨਾਮ ਦਾ ਖਜ਼ਾਨਾ ਜੋ ਵੀ ਹੈ, ਇਹੀ ਸਭ ਕੁਝ ਮੇਰੇ ਦੁਨੀਆ ਦੇ ਪਦਾਰਥ ਹਨ। ਕਰ ਕਿਰਪਾ ਸਾਧੂ ਸੰਗ ਮਿਲਿਓ, ਸਤਿਗੁਰ ਦੀਨੋ ਦਾਨ। ਕਰ ਕਿਰਪਾ, ਜਦੋਂ ਉਸ ਵਾਹਿਗੁਰੂ ਨੇ ਕਿਰਪਾ ਕੀਤੀ, ਉਸ ਦੀ ਬਖਸ਼ਿਸ਼ ਸਦਕਾ, ਕਰ ਕਿਰਪਾ ਸਾਧੂ ਸੰਗ ਮਿਲਿਓ, ਸਾਧੂ ਗੁਰੂ ਸੰਗ ਸੰਗਤ, ਉਸ ਵਾਹਿਗੁਰੂ ਦੀ ਕਿਰਪਾ ਹੋਈ ਕਿ ਮੈਨੂੰ ਗੁਰੂ ਦੀ ਸੰਗਤ ਮਿਲ ਗਈ। ਉਸਨੇ ਮਿਲਾਈ ਵਾਹਿਗੁਰੂ ਨੇ। ਕਰ ਕਿਰਪਾ ਸਾਧੂ ਸੰਗ ਮਿਲਿਓ, ਵਾਹਿਗੁਰੂ ਦੀ ਕਿਰਪਾ ਸਦਕਾ ਮੈਨੂੰ ਗੁਰੂ ਦੀ ਸੰਗਤ ਦਾ ਮਿਲਾਪ ਹੋਇਆ। ਉਸ ਵਾਹਿਗੁਰੂ ਨੇ ਗੁਰੂ ਦੀ ਸੰਗਤ ਦਾ ਮਿਲਾਪ ਕਰਾ ਦਿੱਤਾ। ਸਤਿਗੁਰ ਦੀਨੋ ਦਾਨ।
ਗੁਰੂ ਦੀ ਸੰਗਤ ਪ੍ਰਾਪਤ ਹੋਈ, ਗੁਰੂ ਨੇ ਫਿਰ ਬਖਸ਼ਿਸ਼ ਕੀਤੀ। ਗੁਰੂ ਨੇ ਬਖਸ਼ਿਸ਼ ਕਰਕੇ ਸਤਿਗੁਰ ਦੀਨੋ ਦਾਨ, ਸਤਿਗੁਰੂ ਨੇ ਬਖਸ਼ਿਸ਼ ਕਰਕੇ ਨਾਮ ਦਾ ਦਾਨ ਮੈਨੂੰ ਦੇ ਦਿੱਤਾ, ਮੇਰੇ ਉੱਤੇ ਨਾਮ ਦੀ ਬਖਸ਼ਿਸ਼ ਕਰ ਦਿੱਤੀ। ਜਦੋਂ ਉਸ ਵਾਹਿਗੁਰੂ ਨੇ ਕਿਰਪਾ ਕੀਤੀ, ਵਾਹਿਗੁਰੂ ਨੇ ਕਿਰਪਾ ਕਰਕੇ ਗੁਰੂ ਦੀ ਸੰਗਤ ਬਖਸ਼ੀ। ਗੁਰੂ ਦੀ ਸੰਗਤ ਦੇ ਵਿੱਚ ਆ ਕੇ ਸਤਿਗੁਰੂ ਨੇ ਫਿਰ ਕਿਰਪਾ ਕੀਤੀ। ਸਤਿਗੁਰੂ ਨੇ ਕਿਰਪਾ ਕਰਕੇ ਸਤਿਗੁਰ ਦੀਨੋ ਦਾਨ, ਸਤਿਗੁਰੂ ਜੀ ਨੇ ਇਹ ਨਾਮ ਰੂਪੀ ਖਜ਼ਾਨਾ ਜੋ ਹੈ ਉਹ ਮੈਨੂੰ ਦਾਨ ਦੇ ਵਿੱਚ ਦੇ ਦਿੱਤਾ। ਮੇਰਾ ਕੋਈ ਹੱਕ ਨਹੀਂ ਸੀ, ਮੈਨੂੰ ਗਰੀਬ ਨੂੰ, ਭਿਖਾਰੀ ਨੂੰ ਉਸ ਵਾਹਿਗੁਰੂ ਨੇ ਦਾਨ ਵਿੱਚ ਬਖਸ਼ਿਸ਼ ਕਰ ਦਿੱਤੀ, ਆਪਣੇ ਨਾਮ ਦੀ ਬਖਸ਼ਿਸ਼ ਕਰ ਦਿੱਤੀ। ਕਿਉਂਕਿ ਇਹ ਨਾਮ ਜੋ ਹੈ ਸਤਿਗੁਰੂ ਹੀ ਬਖਸ਼ਿਸ਼ ਕਰ ਸਕਦਾ ਹੈ, ਇਹ ਨਾਮ ਸਤਿਗੁਰੂ ਹੀ ਦਾਨ ਦੇ ਸਕਦਾ ਹੈ, ਕਿਉਂਕਿ ਸਤਿਗੁਰੂ ਜੀ ਦਾ ਅੰਮ੍ਰਿਤਮਈ ਫੁਰਮਾਨ ਹੈ, ਨਾਮ ਅਮੋਲਕ ਰਤਨ ਹੈ, ਨਾਮ ਅਮੋਲਕ ਰਤਨ ਹੈ, ਪੂਰੇ ਸਤਿਗੁਰ ਪਾਸ। ਇਹ ਜੋ ਨਾਮ ਹੈ, ਇਹ ਅਮੋਲਕ ਰਤਨ ਹੈ ਤੇ ਹੈ ਸਤਿਗੁਰ ਦੇ ਪਾਸ, ਪੂਰੇ ਸਤਿਗੁਰੂ ਦੇ ਕੋਲ। ਉਹੀ ਹੀ ਸਤਿਗੁਰ ਫਿਰ ਬਖਸ਼ਿਸ਼ ਕਰ ਸਕਦਾ ਹੈ ਜਿਸ ਦੇ ਕੋਲ ਇਹ ਅਮੋਲਕ ਰਤਨ ਹੈ। ਨਾਮ ਅਮੋਲਕ ਰਤਨ ਹੈ, ਪੂਰੇ ਸਤਿਗੁਰ ਪਾਸ। ਸਤਿਗੁਰ ਸੇਵੈ ਲੱਗਿਆਂ, ਕੱਢ ਰਤਨ ਦੇਵੈ ਪ੍ਰਗਾਸ। ਜਦੋਂ ਸਤਿਗੁਰੂ ਦੀ ਸੇਵਾ ਦੇ ਵਿੱਚ ਲੱਗਦੇ ਹਾਂ, ਸਤਿਗੁਰੂ ਜੀ ਦੱਸੀ ਹੋਈ ਸੇਵਾ ਕਰਦੇ ਹਾਂ, ਫਿਰ ਸਤਿਗੁਰੂ ਕਿਰਪਾ ਕਰਦੇ ਹਨ, ਪ੍ਰਗਾਸ ਆਪਣਾ ਹਿਰਦੇ ਦੇ ਵਿੱਚ ਆਤਮਿਕ ਪ੍ਰਕਾਸ਼ ਕਰ ਦਿੰਦੇ ਹਨ। ਸਤਿਗੁਰ ਸੇਵੈ ਲੱਗਿਆਂ, ਕੱਢ ਰਤਨ ਦੇਵੈ ਪ੍ਰਗਾਸ।
ਹਿਰਦੇ ਦੇ ਵਿੱਚ ਆਤਮਿਕ ਪ੍ਰਕਾਸ਼ ਕਰਕੇ ਇਹ ਰਤਨ ਜੋ ਹੈ, ਨਾਮ ਰੂਪੀ ਰਤਨ ਹੈ, ਇਹ ਸਤਿਗੁਰੂ ਫਿਰ ਬਖਸ਼ਿਸ਼ ਕਰ ਦਿੰਦੇ ਹਨ, ਨਾਮ ਰੂਪੀ ਰਤਨ ਦਾ ਦਾਨ ਦੇ ਦਿੰਦੇ ਹਨ। ਤੋ ਇਹ ਦਾਨ ਜੋ ਹੈ ਸਿਰਫ ਸਤਿਗੁਰੂ ਦੇ ਪਾਸ ਹੀ ਹੈ। ਸਤਿਗੁਰੂ ਦੀ ਚਰਨੀ ਲੱਗਣਾ ਚਾਹੀਦਾ ਹੈ। ਸਤਿਗੁਰੂ ਦੀ ਚਰਨੀ ਲੱਗ ਕੇ ਹੀ ਇਹ ਨਾਮ ਰਤਨ ਦੀ ਅਸੀਂ ਪ੍ਰਾਪਤੀ ਕਰ ਸਕਦੇ ਹਾਂ। ਰਹਾਉ। ਸੁਖ ਦਾਤਾ ਦੁਖ ਭੰਜਨ ਹਾਰਾ, ਗਾਉ ਕੀਰਤਨ ਪੂਰਨ ਗਿਆਨ। ਉਹ ਵਾਹਿਗੁਰੂ ਜੋ ਹੈ, ਉਹ ਸੁੱਖਾਂ ਦਾ ਦਾਤਾ ਹੈ। ਸੁੱਖ ਦਾਤਾ, ਉਹ ਵਾਹਿਗੁਰੂ ਸੁੱਖਾਂ ਦਾ ਦਾਤਾ ਹੈ। ਕਈ ਆਪਣੇ ਆਪ ਨੂੰ ਲੱਖ ਦਾਤਾ ਕਹਾ ਕੇ ਬੈਠੇ ਹੋਏ ਹਨ, ਆਪਣੀਆਂ ਮੜ੍ਹੀਆਂ ਬਣਾ ਕੇ ਬੈਠੇ ਹਨ ਕਿ ਅਸੀਂ ਲੱਖ ਦਾਤੇ ਹਾਂ। ਉਹ ਤਾਂ ਸਾਰੇ ਹੀ ਦੁੱਖਾਂ ਦਾ ਦਾਤਾ ਤਾਂ ਉਹ ਵਾਹਿਗੁਰੂ ਹੈ, ਹੋਰ ਕੋਈ ਹੈ ਹੀ ਨਹੀਂ ਹੈ। ਉਸ ਦੀ ਚਰਨੀ ਲੱਗੀਏ ਤੇ ਸਾਰੇ ਹੀ ਸੁੱਖਾਂ ਦੀ ਪ੍ਰਾਪਤੀ ਹੋ ਜਾਂਦੀ ਹੈ। ਸੁਖ ਦਾਤਾ ਦੁਖ ਭੰਜਨ ਹਾਰਾ, ਅਤੇ ਉਹ ਵਾਹਿਗੁਰੂ ਸਾਰੇ ਹੀ ਦੁੱਖਾਂ ਨੂੰ ਖਤਮ ਕਰਨ ਵਾਲਾ ਹੈ। ਇਸ ਕਰਕੇ ਉਸ ਵਾਹਿਗੁਰੂ ਦੇ ਲੜ ਲੱਗੀਏ, ਸਾਨੂੰ ਕੋਈ ਵੀ ਦੁੱਖ ਨਹੀਂ ਰਹੇਗਾ। ਸੁਖ ਦਾਤਾ ਦੁਖ ਭੰਜਨ ਹਾਰਾ, ਗਾਉ ਕੀਰਤਨ, ਗਾਉ ਮੈਂ ਗਾਉਂਦਾ ਹਾਂ, ਕੀਰਤਨ ਉਸ ਵਾਹਿਗੁਰੂ ਦੇ ਉਸਤਤ, ਉਸ ਵਾਹਿਗੁਰੂ ਦੇ ਸਿਫਤ ਸਲਾਹਾਂ ਦੇ ਗੀਤ ਗਾਉਂਦਾ ਹਾਂ। ਕੀਰਤਨ, ਕੀਰਤਨ ਕੀਰਤੀ ਕਰਨ ਤੋਂ ਕੀਰਤਨ ਬਣਿਆ ਕਿ ਉਸ ਵਾਹਿਗੁਰੂ ਦੀਆਂ ਸਿਫਤ ਸਲਾਹਾਂ ਕਰਨੀਆਂ, ਉਸ ਵਾਹਿਗੁਰੂ ਦੀ ਉਸਤਤ ਕਰਨੀ। ਉਸ ਵਾਹਿਗੁਰੂ ਦੀ ਉਸਤਤ ਵੀ ਕਰਨੀ ਹੈ ਗੁਰੂ ਦੀ ਬਾਣੀ ਦੇ ਰਾਹੀਂ। ਗੁਰੂ ਨੇ ਸਾਨੂੰ ਜੋ ਇਹ ਅਮੋਲਕ ਬਾਣੀ, ਜੋ ਧੁਰ ਕੀ ਬਾਣੀ ਬਖਸ਼ੀ ਹੈ, ਇਸ ਬਾਣੀ ਦੇ ਰਾਹੀਂ, ਸ਼ਬਦ ਦੇ ਰਾਹੀਂ ਉਸ ਵਾਹਿਗੁਰੂ ਦੀ ਕੀਰਤੀ ਕਰਨੀ ਹੈ, ਉਸ ਵਾਹਿਗੁਰੂ ਦੀਆਂ ਸਿਫਤ ਸਲਾਹਾਂ ਕਰਨੀਆਂ ਹਨ, ਉਸ ਵਾਹਿਗੁਰੂ ਦੇ ਗੁਣ ਗਾਉਣੇ ਹਨ। ਤੋ ਸਤਿਗੁਰੂ ਜੀ ਇੱਥੇ ਉਪਦੇਸ਼ ਕਰਦੇ ਹਨ, ਸੁਖ ਦਾਤਾ ਦੁਖ ਭੰਜਨ ਹਾਰਾ, ਗਾਉ ਕੀਰਤਨ, ਮੈਂ ਉਸ ਵਾਹਿਗੁਰੂ ਦੀ ਕੀਰਤੀ ਕਰਦਾ ਹਾਂ, ਉਸ ਵਾਹਿਗੁਰੂ ਦੇ ਗੁਣ ਗਾਉਂਦਾ ਹਾਂ। ਪੂਰਨ ਗਿਆਨ, ਅਤੇ ਇਸ ਦੀ ਬਦੌਲਤ, ਉਸ ਵਾਹਿਗੁਰੂ ਦੇ ਗੁਣ ਗਾਣ ਦੀ ਬਦੌਲਤ ਮੈਨੂੰ ਪੂਰਨ ਗਿਆਨ, ਪੂਰਨ ਆਤਮਿਕ ਗਿਆਨ ਦੀ ਪ੍ਰਾਪਤੀ ਹੋ ਰਹੀ ਹੈ। ਕਿਸ ਤਰ੍ਹਾਂ ਹੋ ਰਹੀ ਹੈ? ਜਦੋਂ ਉਸ ਵਾਹਿਗੁਰੂ ਦੀ ਬਾਣੀ ਦੇ ਰਾਹੀਂ ਮੈਂ ਉਸ ਵਾਹਿਗੁਰੂ ਦੀਆਂ ਸਿਫਤ ਸਲਾਹਾਂ ਕਰਦਾ ਹਾਂ, ਜੋ ਸਤਿਗੁਰੂ ਦੀ ਬਖਸ਼ੀ ਹੋਈ ਬਾਣੀ ਹੈ, ਇਸ ਦੇ ਨਾਲ ਜੁੜ ਕੇ ਇਸ ਬਾਣੀ ਦੇ ਰਾਹੀਂ ਉਸ ਵਾਹਿਗੁਰੂ ਦੀਆਂ ਸਿਫਤ ਸਲਾਹਾਂ ਕਰਦਾ ਹਾਂ, ਉਸ ਵੇਲੇ ਮੇਰੇ ਅੰਦਰ ਪੂਰਨ ਆਤਮਿਕ ਗਿਆਨ ਦੀ ਪ੍ਰਾਪਤੀ ਹੋ ਜਾਂਦੀ ਹੈ। ਕਾਮ ਕ੍ਰੋਧ ਲੋਭ ਖੰਡ ਖੰਡ ਕੀਨੋ, ਬਿਨਸਿਓ ਮੂੜ ਅਭਿਮਾਨ। ਜਦੋਂ ਉਸ ਵਾਹਿਗੁਰੂ ਨੇ ਕਿਰਪਾ ਕੀਤੀ, ਸਤਿਗੁਰੂ ਦੀ ਪ੍ਰਾਪਤੀ ਕਰਾ ਦਿੱਤੀ, ਸਤਿਗੁਰੂ ਨੇ ਕਿਰਪਾ ਕੀਤੀ, ਆਪਣੇ ਨਾਮ ਦੀ ਬਖਸ਼ਿਸ਼ ਕਰ ਦਿੱਤੀ। ਨਾਮ ਦੀ ਬਖਸ਼ਿਸ਼ ਹੋਣ ਦੇ ਨਾਲ ਮੈਂ ਉਸ ਵਾਹਿਗੁਰੂ ਦੀਆਂ ਸਿਫਤ ਸਲਾਹਾਂ ਕਰਨ ਲੱਗ ਪਿਆ। ਬਾਣੀ ਦੇ ਰਾਹੀਂ ਉਸ ਵਾਹਿਗੁਰੂ ਦੀਆਂ ਸਿਫਤ ਸਲਾਹਾਂ ਕਰਨ ਦੇ ਨਾਲ ਮੇਰੇ ਅੰਦਰ ਆਤਮਿਕ ਜੀਵਨ ਪੈਦਾ ਹੋਇਆ। ਇਸ ਦੇ ਰਾਹੀਂ ਮੇਰੇ ਅੰਦਰੋਂ ਕਾਮ, ਕ੍ਰੋਧ, ਲੋਭ ਖੰਡ ਖੰਡ ਕੀਨੇ, ਅਤੇ ਮੈਂ ਆਪਣੇ ਅੰਦਰੋਂ ਕਾਮ, ਕ੍ਰੋਧ, ਲੋਭ, ਇਹਨਾਂ ਨੂੰ ਟੋਟੇ ਟੋਟੇ ਕਰਕੇ, ਖੰਡ ਖੰਡ ਕਰਕੇ ਕੱਢ ਦਿੱਤਾ। ਮੇਰੇ ਅੰਦਰੋਂ ਕਾਮ, ਕ੍ਰੋਧ, ਲੋਭ ਇਹ ਸਾਰੇ ਹੀ ਖਤਮ ਹੋ ਗਏ। ਬਿਨਸਿਓ ਮੂੜ ਅਭਿਮਾਨ, ਅਤੇ ਜੋ ਅਭਿਮਾਨ ਹੈ, ਜੋ ਕਿ ਜੀਵਾਂ ਦੇ ਅੰਦਰ ਮੂਰਖਪੁਣਾ ਪੈਦਾ ਕਰਦਾ ਹੈ, ਮੂੜ, ਮੂਰਖਪੁਣਾ, ਜੋ ਕਿ ਮੂਰਖਤਾ ਪੈਦਾ ਕਰਦਾ ਹੈ, ਅਭਿਮਾਨ ਜੋ ਹੈ, ਇਹ ਵੀ ਮੇਰੇ ਅੰਦਰੋਂ ਖਤਮ ਹੋ ਗਿਆ। ਕਿਆ ਗੁਣ ਤੇਰੇ ਆਖ ਵਖਾਣਾ, ਪ੍ਰਭ ਅੰਤਰਜਾਮੀ ਜਾਣ। ਹੇ ਪ੍ਰਭੂ, ਤੁਸੀਂ ਅੰਤਰਜਾਮੀ ਹੋ, ਹਰ ਇੱਕ ਦੇ ਦਿਲ ਦੀ ਅੰਦਰ ਦੀ ਜਾਣਦੇ ਹੋ, ਹਰ ਇੱਕ ਦੇ ਦਿਲ ਦੇ ਅੰਦਰ ਕੀ ਹੈ ਤੁਸੀਂ ਜਾਣਦੇ ਹੋ। ਤੁਸੀਂ ਸੁਜਾਨ ਹੋ, ਤੁਸੀਂ ਅੰਦਰੋਂ ਸੁਜਾਨ ਸਿਆਣੇ ਹੋ। ਕਿਆ ਗੁਣ ਤੇਰੇ ਆਖ ਵਖਾਣਾ, ਅਤੇ ਮੈਂ ਤੇਰੇ ਕਿਹੜੇ ਕਿਹੜੇ ਗੁਣ ਗਾ ਕੇ ਕਹਿ ਸਕਦਾ ਹਾਂ, ਕਿਉਂਕਿ ਤੇਰੇ ਗੁਣ ਤਾਂ ਬੇਅੰਤ ਹਨ। ਮੇਰੀ ਇੱਕੋ ਹੀ ਜਿਹਵਾ ਹੈ, ਮੈਂ ਇੱਕ ਜਿਹਵਾ ਦੇ ਨਾਲ ਤੇਰੇ ਕਿਹੜੇ ਕਿਹੜੇ ਗੁਣ ਗਾ ਸਕਦਾ ਹਾਂ। ਜਿਹਵਾ ਏਕ, ਇਸ ਇੱਕ ਜੀਭ ਦੇ ਨਾਲ, ਹੇ ਵਾਹਿਗੁਰੂ, ਮੈਂ ਤੇਰੇ ਗੁਣ ਗਾ ਹੀ ਨਹੀਂ ਸਕਦਾ, ਤੇਰੇ ਗੁਣ ਬੇਅੰਤ ਹਨ। ਕਿਆ ਗੁਣ ਤੇਰੇ ਆਖ ਵਖਾਣਾ, ਪ੍ਰਭ ਅੰਤਰਜਾਮੀ ਜਾਣ।
ਚਰਨ ਕਮਲ ਸ਼ਰਨ ਸੁਖ ਸਾਗਰ, ਨਾਨਕ ਸਦ ਕੁਰਬਾਨ। ਹੇ ਸੁੱਖਾਂ ਦੇ ਸਾਗਰ ਵਾਹਿਗੁਰੂ, ਸੁੱਖਾਂ ਦੇ ਸਮੁੰਦਰ ਵਾਹਿਗੁਰੂ, ਜੇ ਅਸੀਂ ਸੁੱਖਾਂ ਦੇ ਸਮੁੰਦਰ ਦੇ ਨਾਲ ਜੁੜਾਂਗੇ ਤਾਂ ਸਾਨੂੰ ਵੀ ਸਾਰੇ ਸੁੱਖਾਂ ਦੀ ਪ੍ਰਾਪਤੀ ਹੋ ਜਾਵੇਗੀ। ਹੇ ਸੁੱਖਾਂ ਦੇ ਸਾਗਰ ਵਾਹਿਗੁਰੂ, ਚਰਨ ਕਮਲ ਸ਼ਰਨ, ਮੈਂ ਤੇਰੇ ਸੋਹਣੇ ਕਮਲਾਂ ਰੂਪੀ ਚਰਨਾਂ ਦੀ ਸ਼ਰਨ ਦੇ ਵਿੱਚ ਆਇਆ ਹਾਂ। ਨਾਨਕ ਸਦ ਕੁਰਬਾਨ, ਅਤੇ ਦਾਸ ਨਾਨਕ ਤੇਰੇ ਤੋਂ ਸਦਾ ਹੀ ਕੁਰਬਾਨ ਜਾਂਦਾ ਹੈ। ਇਹ ਸਤਿਗੁਰੂ ਜੀ ਦਾ ਅੰਮ੍ਰਿਤਮਈ ਸ਼ਬਦ ਕਿ ਉਸ ਵਾਹਿਗੁਰੂ ਦੀ ਕਿਰਪਾ ਹੁੰਦੀ ਹੈ ਤੇ ਫਿਰ ਸਾਨੂੰ ਸਤ ਸੰਗਤ ਦੀ ਪ੍ਰਾਪਤੀ ਹੁੰਦੀ ਹੈ। ਸਤ ਸੰਗਤ ਦੇ ਵਿੱਚ ਆ ਕੇ ਗੁਰੂ ਦੀ ਬਖਸ਼ਿਸ਼ ਦੇ ਨਾਲ ਸਾਨੂੰ ਨਾਮ ਦੀ ਪ੍ਰਾਪਤੀ ਹੁੰਦੀ ਹੈ। ਉਹ ਨਾਮ ਜੋ ਕਿ ਸਾਰੇ ਹੀ ਦੁਨੀਆ ਦਾ ਖਜ਼ਾਨਾ ਹੈ। ਇਹ ਨਾਮ ਮਿਲ ਗਿਆ ਤਾਂ ਸਾਰੇ ਸਮਝੋ ਸਾਰੇ ਦੁਨੀਆ ਦੇ ਖਜ਼ਾਨੇ ਮਿਲ ਗਏ। ਇਹ ਬਖਸ਼ਿਸ਼ ਸਤਿਗੁਰੂ ਨੇ ਹੀ ਕਰਨੀ ਹੈ। ਅਸੀਂ ਸਤਿਗੁਰੂ ਦੀ ਚਰਨੀ ਲੱਗੀਏ, ਸਤਿਗੁਰੂ ਜੀ ਦੀ ਬਾਣੀ ਦੇ ਨਾਲ ਜੁੜੀਏ, ਸਤਿਗੁਰੂ ਜੀ ਦੀ ਬਾਣੀ ਦਾ ਵਿਚਾਰ ਕਰੀਏ, ਕੱਲੇ ਕੱਲੇ ਅੱਖਰ ਨੂੰ ਸਮਝੀਏ ਕਿ ਸਤਿਗੁਰੂ ਸਾਨੂੰ ਕੀ ਉਪਦੇਸ਼ ਕਰਦੇ ਹਨ, ਤਾਂ ਜੋ ਸਾਡਾ ਵੀ ਜਨਮ ਜੋ ਹੈ ਉਹ ਸਫਲਾ ਹੋ ਸਕੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।